Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਪਿੰਡ ਬੂਟਾ ਸਿੰਘ ਪੁੱਤਰ ਰੂੜ ਸਿੰਘ ਵਾਸੀ ਤਾਰਾ ਸਿੰਘ ਪੀਐਸ ਖਾਲੜਾ ਦੇ ਖੇਤਾਂ ਵਿੱਚੋਂ ਸ਼ੱਕੀ ਵਿਅਕਤੀ ਦੀ ਤਲਾਸ਼ੀ ਲੈਣ ਸੰਬੰਧੀ ਗੁਪਤ ਸੂਚਨਾ ਮਿਲੀ। ਸੂਚਨਾ ਮਿਲਣ ਤੇ ਪੁਲਿਸ ਪਾਰਟੀ ਬੀਐਸਐਫ 103 ਬਿੰਨ ਅਮਰਕੋਟ ਬੋਪ 1 ਤਾਰਾ ਸਿੰਘ ਸਮੇਤ ਮੌਕੇ ਤੇ ਪਹੁੰਚ ਗਈ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਸ਼ੱਕੀ ਵਿਅਕਤੀ ਮੋਟਰਸਾਈਕਲ ਤੇ ਪਿੰਡ ਮਾੜੀ ਕੰਬੋਕੇ ਵੱਲ ਫਰਾਰ ਹੋ ਗਿਆ। ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਸਰਚ ਅਭਿਆਨ ਚਲਾਇਆ ਗਿਆ। ਤਲਾਸ਼ੀ ਮੁਹਿੰਮ ਦੌਰਾਨ ਹੈਰੋਇਨ ਦੇ ਤਿੰਨ ਪੈਕੇਟ ਬਰਾਮਦ ਕੀਤੇ ਗਏ ਅਤੇ ਉਸ ਵਿੱਚੋਂ 1 ਕਿਲੋ 515 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਸਿੱਟੇ ਵਜੋਂ ਇੱਕ ਐਫਆਈਆਰ ਨੰਬਰ 128 ਮਿਤੀ 2/10/2024 ਅਧੀਨ 10, 11, 12 ਏਅਰਕ੍ਰਾਫਟ ਐਕਟ ਅਤੇ 21 ਸੀ ਐਨਡੀਪੀਐਸ ਐਕਟ ਪੀਐਸ ਖਾਲੜਾ ਦਰਜ ਕੀਤਾ ਗਿਆ ਹੈ। ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਹੋਰ ਬਰਾਮਦਗੀ ਅਤੇ ਡਰੋਨ ਲਈ ਇੱਕ ਸੰਯੁਕਤ ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਪੁਲਿਸ ਜਾਂਚ ਕਰ ਰਹੀ ਹੈ ਕਿ ਅਤੇ ਖੁਫੀਆ ਜਾਣਕਾਰੀ ਅਤੇ ਵਿਗਿਆਨਿਕ ਵਿਸ਼ਲੇਸ਼ਣ ਦੇ ਆਧਾਰ ਤੇ ਦੋਸ਼ੀਆਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਜਿਹੜੀ ਆ ਬਾਰਡਰ ਤੇ ਆ, ਦਿਨੇ ਰਾਤੀ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਆਪਣੀਆਂ ਆਪਣੀਆਂ ਡਿਊਟੀਆਂ ਬਾਖੂਬੀ ਨਿਭਾ ਰਹੀ ਹੈ। ਇਸ ਸਬੰਧ ਦੇ ਵਿੱਚ ਅੱਜ ਵੀ ਜਿਹੜਾ ਇੱਕ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਉਹਦੇ ਵਿੱਚ ਸਾਨੂੰ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਜਿਹੜੀ ਮਾੜੀ ਕੰਬੋਕੇ ਤੋਂ ਵਾਂ ਤਾਰਾ ਸਿੰਘ ਨੂੰ ਸੜਕ ਜਾਂਦੀ ਹੈ, ਉੱਥੋਂ ਇੱਕ ਸ਼ੱਕੀ ਵਿਅਕਤੀ ਜਿਹੜੇ ਝੋਨੇ ਦੇ ਖੇਤ ਦੇ ਵਿੱਚ ਸਰਚ ਕਰਦਾ ਵੇਖਿਆ ਗਿਆ, ਜਿਹੜਾ ਪੁਲਿਸ ਪਾਰਟੀ ਨੂੰ ਵੇਖ ਕੇ ਇੱਕਦਮ ਖਿਸਕ ਗਿਆ। ਜਦੋਂ ਉਹਦੀ ਸਰਚ ਏਰੀਏ ਦੇ ਵਿੱਚ ਜੁਆਇੰਟ ਸਰਚ ਕੀਤਾ ਗਿਆ, ਉਹਦੇ ਵਿੱਚੋਂ ਤਿੰਨ ਪੈਕਟ ਬਰਾਮਦ ਹੋਏ, ਜਿਨ੍ਹਾਂ ਨੂੰ ਖੋਲ੍ਹ ਕੇ ਚੈੱਕ ਕਰਨ ਤੇ 1 ਕਿਲੋ 515 ਗ੍ਰਾਮ ਜਿਹੜੀ ਇਹਦੇ ਵਿੱਚੋਂ ਹੈਰੋਇਨ ਰਿਕਵਰ ਹੋਈ ਹੈ, ਜਿਹਨੂੰ ਨਿਯਮਾਂ ਮੁਤਾਬਕ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਤੇ ਇਸ ਸੰਬੰਧੀ ਖਾਲੜਾ ਵਿੱਚ ਜਿਹੜਾ 21 ਸੀ ਐਨਡੀਪੀਐਸ ਐਕਟ ਦੇ ਵਿੱਚ ਕੇਸ ਰਜਿਸਟਰ ਕੀਤਾ ਜਾ ਰਿਹਾ ਤੇ ਇਹਦੀ ਹਰ ਪਹਿਲੂ ਤੇ ਪੱਖ ਤੋਂ ਜਿਹੜੀ ਹੈ ਤਫਤੀਸ਼ ਕੀਤੀ ਜਾਊਗੀ। ਜੇ ਮੈਂ ਗੱਲ ਕਰਦਾ ਇੱਥੇ ਜਿਹੜੇ ਡਰੋਨ ਐਕਟੀਵਿਟੀ ਜਾਂ ਇਸ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਆ, ਅਸੀਂ ਜਿਹੜੇ ਕਾਫੀ ਵਿਅਕਤੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਹੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਸੋ ਇਹਦੀ ਵੀ ਜਿਹੜੀ ਸਾਇੰਟੀਫਿਕ ਤਰੀਕੇ ਨਾਲ ਤੇ ਮੈਨੂਅਲ ਤਰੀਕੇ ਨਾਲ ਵੀ ਜਿਹੜੀ ਇਹਦੀ ਤਫਤੀਸ਼ ਕੀਤੀ ਜਾਊਗੀ। ਕੁਝ ਕੁ ਆਇਡੈਂਟੀਫਿਕੇਸ਼ਨ ਅਸੀਂ ਜਿਹੜਾ ਭੱਜਿਆ ਵਿਅਕਤੀ ਆ ਉਹਦੀ ਅਸੀਂ ਕਰ ਲਈ ਆ। ਜਲਦ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਇਸ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ। ਸੋ ਜਿਹੜੀ ਤਫਤੀਸ਼ ਆ ਉਹ ਪੰਜਾਬ ਪੁਲਿਸ ਕਰਦੀ ਹੈ ਤੇ ਸਾਂਝੀਵਾਲਤਾ ਦਾ ਨਤੀਜਾ ਆ, ਸਾਨੂੰ ਲਗਾਤਾਰ ਸਫਲਤਾ ਹਾਸਲ ਹੋ ਰਹੀ ਆ ਤੇ ਇਹ ਕੰਟੀਨਿਊ ਰਹੂਗਾ। ਤੇ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਵਾਂ ਕੁਝ ਕੁ ਵਿਅਕਤੀਆਂ ਨੂੰ ਜਿਹੜੇ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਅਜਿਹੇ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਪੈਂਦੇ ਨੇ, ਇਹਨਾਂ ਨੂੰ ਜਿਹੜੀਆਂ ਕਾਫੀ ਸਜ਼ਾਵਾਂ ਹੁੰਦੀਆਂ ਨੇ। ਜੇ ਕੋਈ ਛੋਟੀ ਮੋਟੀ ਇਹ ਜਾਇਦਾਦ ਵੀ ਬਣਾਉਂਦੇ ਆ, ਉਹ ਵੀ ਅਸੀਂ 68 ਐਫ ਦੇ ਵਿੱਚ ਜਿਹੜੀ ਆ ਉਹ ਸੀਜ਼ ਤੇ ਫਰੀਜ਼ ਕਰ ਰਹੇ ਆ। ਸੋ ਮੇਰੀ ਆਮ ਵਿਅਕਤੀਆਂ ਨੂੰ ਵੀ ਅਪੀਲ ਹੈ ਵੀ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਪੰਜਾਬ ਨੂੰ ਸਾਫ਼ ਤੇ ਸੁਰੱਖਿਅਤ ਬਣਾਉਣ ਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੀ ਮਦਦ ਕਰਨ, ਤੇ ਜਿਹੜਾ ਵੀ ਇਸ ਮੁਹਿੰਮ ਦੇ ਵਿੱਚ ਸਾਡੀ ਮਦਦ ਕਰਦਾ, ਉਹਨਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵਾਜਬ ਇਨਾਮ ਵੀ ਦਿੱਤੇ ਜਾ ਰਹੇ।